ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Ruhani Jazbaat ਤੇ। ਮੈਂ ਹਾਂ ਅਜਨ। ਅੱਜ ਦੀ ਇਸ ਵੀਡੀਓ ਦੇ ਰਾਹੀਂ ਆਪਾਂ ਗੱਲਬਾਤ ਕਰਾਂਗੇ ਹਿਪਨੋਟਿਜ਼ਮ ਜਾਂ mismirazam ਦੇ ਬਾਰੇ, ਜੋ ਇੱਕ ਸਟੱਡੀ ਹੈ, ਮਨੋਵਿਗਿਆਨ ਜਾਂ ਮਨੋਚਿਕਿਤਸਾ ਹੈ। ਇੱਕ ਅਜਿਹੀ ਕਲਾ ਹੈ ਜਿਸ ਰਾਹੀਂ ਅਸੀਂ ਕਿਸੇ ਦੂਸਰੇ ਵਿਅਕਤੀ ਦੀ ਇੱਛਾ ਸ਼ਕਤੀ ਤੇ ਦਬਾਅ ਪਾ ਕੇ ਆਪਣੇ ਮਨ ਦੀ ਉਚੇਰੀ ਸ਼ਕਤੀ ਨਾਲ ਉਸ ਦੇ ਮਨ ਨੂੰ ਅਧੀਨ ਕਰ ਲੈਂਦੇ ਹਾਂ, ਫਿਰ ਉਸ ਤੋਂ ਉਹ ਕੁਝ ਕਰਵਾਉਂਦੇ ਹਾਂ ਜੋ ਅਸੀਂ ਆਪ ਚਾਹੁੰਦੇ ਹਾਂ। ਹਿਪਨੋਟਿਜ਼ਮ ਬੋਲਚਾਲ, ਸ਼ਬਦਾਂ ਜਾਂ ਅੱਖਾਂ ਦੀ ਤੱਕਣੀ ਜਾਂ ਫਿਰ ਹੱਥਾਂ ਦੀ ਹਰਕਤ ਦਾ ਵਿਸ਼ਾ ਹੈ। ਹਿਪਨੋਟਿਜ਼ਮ ਰਾਹੀਂ ਕੁਝ ਵਿਸ਼ੇਸ਼ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਦਾ ਇਲਾਜ ਕਰਨ ਦਾ ਯਤਨ ਵੀ ਕੀਤਾ ਜਾਂਦਾ ਹੈ। ਹਿਪਨੋਟਿਜ਼ਮ ਰਾਹੀਂ ਕੋਈ ਹਿਪਨੋਟਿਸਟ ਖੁਦ ਨੂੰ ਹਿਪਨੋਟਾਈਜ਼ ਕਰਕੇ ਇੱਕ ਅਜਿਹੀ ਹਾਲਤ ਵਿੱਚ ਪਹੁੰਚ ਸਕਦਾ ਹੈ ਜਿੱਥੇ ਉਸ ਨੂੰ ਉਸਦੇ ਪਿਛਲੇ ਜਨਮ ਦਾ ਗਿਆਨ ਹੋ ਸਕਦਾ ਹੈ। ਜੇ ਉਹ ਹੋਰ ਪਿੱਛੇ ਜਾਵੇ ਤਾਂ ਇਸ ਤੋਂ ਪਿਛਲੇਰੇ ਜਨਮਾਂ ਦਾ ਗਿਆਨ ਵੀ ਹਾਸਲ ਕਰ ਸਕਦਾ ਹੈ। ਅਜਿਹਾ ਹੀ ਵਰਤਾਰਾ ਕੋਈ ਹਿਪਨੋਟਿਸਟ ਕਿਸੇ ਵਿਅਕਤੀ ਵਿਸ਼ੇਸ਼ ਤੇ ਕਰ ਸਕਦਾ ਹੈ। ਜੋ ਇਨਸਾਨ ਵਧੇਰੇ ਪੋਜ਼ੀਟਿਵ, ਸਕਾਰਾਤਮਕ ਜਾਂ ਫਿਰ ਰੱਬੀ ਰੂਹ ਦਾ ਮਾਲਕ ਹੋਵੇ, ਉਸ ਤੇ ਹਿਪਨੋਟਿਜ਼ਮ ਦੀ ਸ਼ਕਤੀ ਦਾ ਕੋਈ ਵਿਸ਼ੇਸ਼ ਪ੍ਰਭਾਵ ਨਹੀਂ ਪੈਂਦਾ। ਇੱਕ ਦੇਸ਼ ਦੇ ਉੱਚ ਕੋਟੀ ਦੇ ਹਿਪਨੋਟਿਸਟ ਨੇ ਇੱਕ ਫਕੀਰ ਨੂੰ ਕਿਵੇਂ ਹਿਪਨੋਟਾਈਜ਼ ਕਰਨ ਦੀ ਕੋਸ਼ਿਸ਼ ਕੀਤੀ, ਆਪਾਂ ਇੱਕ ਕਹਾਣੀ ਦੇ ਜ਼ਰੀਏ ਸੁਣਦੇ ਹਾਂ। ਇੱਕ ਦੇਸ਼ ਦੇ ਇੱਕ ਨਗਰ ਦੇ ਵਿੱਚ ਉੱਚ ਕੋਟੀ ਦਾ ਹਿਪਨੋਟਿਸਟ ਰਹਿੰਦਾ ਸੀ। ਉਸ ਨੂੰ ਇਸ ਵਿਸ਼ੇ ਵਿੱਚ ਇੰਨੀ ਜ਼ਿਆਦਾ ਮੁਹਾਰਤ ਹਾਸਲ ਸੀ ਕਿ ਉਹ ਜਿਸ ਨੂੰ ਵੀ ਚਾਹੁੰਦਾ ਹਿਪਨੋਟਾਈਜ਼ ਕਰ ਲੈਂਦਾ ਸੀ। ਇੱਕ ਦਿਨ ਇੱਕ ਫਕੀਰ ਤੇ ਉਹਨਾਂ ਦਾ ਚੇਲਾ ਉਸ ਨਗਰ ਵਿੱਚੋਂ ਦੀ ਗੁਜ਼ਰੇ। ਬਾਅਦ ਦੁਪਹਿਰ ਭੁੱਖ ਲੱਗਣ ਤੇ ਫਕੀਰ ਨੇ ਆਪਣੇ ਚੇਲੇ ਨੂੰ ਉਸ ਨਗਰ ਵਿੱਚੋਂ ਕੁਝ ਭੋਜਨ ਲੈ ਕੇ ਆਉਣ ਲਈ ਕਿਹਾ। ਜਦੋਂ ਉਹ ਚੇਲਾ ਭੋਜਨ ਲੈਣ ਦੇ ਲਈ ਹਿਪਨੋਟਿਸਟ ਦੇ ਘਰ ਦੇ ਬੂਹੇ ਤੇ ਪੁੱਜਿਆ ਤਾਂ ਉਸਨੇ ਉਸ ਚੇਲੇ ਨੂੰ ਹਿਪਨੋਟਾਈਜ਼ ਕਰਕੇ ਆਪਣੇ ਘਰ ਦੇ ਕੰਮ ਧੰਦਿਆਂ ਵਿੱਚ ਲਗਾ ਲਿਆ।
ਕਾਫੀ ਦੇਰ ਤੱਕ ਜਦੋਂ ਚੇਲਾ ਵਾਪਸ ਫਕੀਰ ਕੋਲ ਨਾ ਪੁੱਜਿਆ ਤਾਂ ਫਕੀਰ ਨੇ ਉਸ ਨੂੰ ਢੂੰਡਣ ਦਾ ਫੈਸਲਾ ਕੀਤਾ। ਲੱਭਦੇ ਲੱਭਦੇ ਉਹ ਫਕੀਰ ਉਸੇ ਹਿਪਨੋਟਿਸਟ ਦੇ ਬੂਹੇ ਤੇ ਪੁੱਜਿਆ। ਫਕੀਰ ਨੇ ਆਪਣੇ ਚੇਲੇ ਨੂੰ ਆਵਾਜ਼ ਲਗਾਈ ਤਾਂ ਉਹ ਆਵਾਜ਼ ਸੁਣਦਿਆਂ ਹੀ ਫਕੀਰ ਦੇ ਨਾਲ ਤੁਰ ਪਿਆ। ਇਹ ਵੇਖ ਕੇ ਹਿਪਨੋਟਿਸਟ ਬਹੁਤ ਹੀ ਹੈਰਾਨ ਹੋਇਆ। ਹੁਣ ਉਸਨੇ ਦੁਬਾਰਾ ਚੇਲੇ ਦੇ ਨਾਲ ਨਾਲ ਫਕੀਰ ਨੂੰ ਵੀ ਹਿਪਨੋਟਾਈਜ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਵਿਫਲ ਰਿਹਾ। ਵਾਰ-ਵਾਰ ਕਈ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਉਹ ਚੇਲੇ ਤੇ ਫਕੀਰ ਨੂੰ ਹਿਪਨੋਟਾਈਜ਼ ਨਹੀਂ ਕਰ ਸਕਿਆ। ਅੰਤ ਨੂੰ ਉਹ ਫਕੀਰ ਦੇ ਤਰਲੇ ਕਰਦਾ ਹੋਇਆ ਬੋਲਿਆ ਕਿ ਐ ਫਕੀਰ, ਤੇਰੇ ਕੋਲ ਅਜਿਹੀ ਕਿਹੜੀ ਤਾਕਤ ਹੈ, ਕਿਹੜੀ ਸ਼ਕਤੀ ਹੈ ਜੋ ਮੇਰੀ ਸ਼ਕਤੀ ਨੂੰ ਵਿਫਲ ਕਰ ਰਹੀ ਹੈ, ਅਸਫਲ ਕਰ ਰਹੀ ਹੈ? ਤਾਂ ਫਕੀਰ ਨੇ ਮੁਸਕਰਾ ਕੇ ਉਸਦੇ ਪ੍ਰਸ਼ਨ ਦਾ ਜਵਾਬ ਦਿੰਦਿਆਂ ਹੋਇਆਂ ਆਖਿਆ ਕਿ ਐ ਭਾਈ, ਇਹ ਸ਼ਕਤੀ ਰੂਹਾਨੀਅਤ ਦੀ ਹੈ, ਨਾਮ ਸਿਮਰਨ ਦੀ ਹੈ, ਜੋ ਇਨਸਾਨ ਨੂੰ ਹੀ ਨਹੀਂ ਬਲਕਿ ਭਗਵਾਨ ਨੂੰ ਵੀ ਵਸ਼ ਵਿੱਚ ਕਰ ਲੈਂਦੀ ਹੈ। ਇਹ ਸੁਣ ਕੇ ਉਹ ਹਿਪਨੋਟਿਸਟ ਹਮੇਸ਼ਾ ਦੇ ਲਈ ਉਸ ਫਕੀਰ ਦਾ ਸੇਵਕ ਬਣ ਗਿਆ। ਸੋ hypnotism ਮਨ ਦਾ vashikarn ਹੈ, ਮਨ ਦਾ ਵਧੇਰੇ ਤਿੱਖਾ ਹੋ ਜਾਣਾ ਹੈ, ਹੋਰ ਕੁਝ ਵੀ ਨਹੀਂ।